ਤੜਕੇ ਉੱਠ ਚੱਕੀ ਝੋ ਲੈਂਦੀ, ਦੁੱਧ ਰਿੜਕ ਕੇ ਧਾਰਾਂ ਚੋ ਲੈਂਦੀ। ਤੜਕੇ ਉੱਠ ਚੱਕੀ ਝੋ ਲੈਂਦੀ, ਦੁੱਧ ਰਿੜਕ ਕੇ ਧਾਰਾਂ ਚੋ ਲੈਂਦੀ। ਮੱਥੇ ਵੱਟ ਪੜਾ ਚੰਨਾ, ਮੈਂ ਸਿਰ ਤੇ ਕੂੜਾ ਢੋ ਲੈਂਦੀ। ਉੱਠਦੀ ਬਹਿੰਦੀ ਵੀ ਤੁਰ ਪੈਂਦੀ, ਉੱਠਦੀ ਬਹਿੰਦੀ ਵੀ ਤੁਰ ਪੈਂਦੀ, ਇੱਕ ਟੁੱਟ ਹੋ ਗਈ ਚੂਰ ਵੇ ਨਾ ਮਾਰ ਜ਼ਾਲਮਾ ਵੇ। ਵੇਖੇ ਤੱਤੜੀ ਦੇ ਦੂਰ ਵੇ ਨਾ ਮਾਰ ਜ਼ਾਲਮਾ ਵੇ। ਵੇਖੇ
ਫਸਲਵਾੜੀ ਦੀ ਸੁੱਖ ਸ਼ਾਂਤੀ ਹੋਵੇ, ਡੰਗਰ ਪਸ਼ੂ ਦੀ ਸੁੱਖ ਸ਼ਾਂਤੀ ਹੋਵੇ, ਬੱਚਿਆਂ ਦੀ ਸੁੱਖ ਸ਼ਾਂਤੀ ਹੋਵੇ। ਮੈਨੂੰ ਕਿਸੇ ਨੇ ਕੌਂਕਿਆਂ ਦੇ ਮੇਲੇ ਦੀ ਸਟੇਜ ਤੇ ਪੁੱਛ ਲਿਆ, ਕਹਿੰਦਾ ਮੈਡਮ ਡੰਗਰ ਪਸ਼ੂ ਫਸਲਵਾੜੀ। ਹੁਣ ਜਵਾਬ ਮਿਲਦਾ ਕਿ ਜਦੋਂ ਹੜ੍ਹ ਆਏ ਨੇ ਨਾ ਤੇ ਦੇਖੋ ਕਿੰਨੇ।
ਹਾਏ ਹਾਏ ਜੀ ਸੱਜਣਾ ਵੇ ਜੁਗ ਜੀ ਸੱਜਣਾ ਵੇ, ਤੇਰੇ ਬਾਝ ਅਸਾਂ ਦਾ ਕੀ ਸੱਜਣਾ।
ਜੀ ਕੇ ਮਰਿਆਂ ਦਾ ਕਰਦੇ ਨੇ ਸਤਕਾਰ ਲੋਕ ਦੂਜਿਆਂ ਲਈ ਲੜਿਆਂ ਦਾ। ਜੱਗ ਤੇ ਨਾਂ ਨਹੀਂ ਰਹਿੰਦਾ ਖੁਦ ਲਈ ਜੀ ਕੇ ਮਰਿਆਂ ਦਾ।
ਬੁਝਾਉਂਦਾ ਟੱਲੀ ਐ। ਹੋ ਕਹਿੰਦੇ ਨੌ ਤਾਂ ਚੂਹਾ ਖਾ ਕੇ ਬਿੱਲੀ ਹੱਜ ਨੂੰ ਚੱਲੀ ਐ। ਨੌ ਤਾਂ ਚੂਹਾ ਖਾ ਕੇ ਬਿੱਲੀ ਹੱਜ ਨੂੰ ਚੱਲੀ ਐ। ਨੌ ਤਾਂ ਚੂਹਾ ਖਾ ਕੇ ਬਿੱਲੀ ਹੱਜ ਨੂੰ ਚੱਲੀ ਐ। ਮਿੱਤਰਾਂ ਤੋਂ ਵੱਧ ਆਉਣ ਲੱਗ ਪਿਆ ਨੀ, ਨੀ ਹੁਣ ਤੈਨੂੰ ਮੋਹ ਮਾਸੀ ਦਾ ਮਿੱਤਰਾਂ ਤੋਂ ਵੱਧ ਆਉਣ ਲੱਗ ਪਿਆ ਨੀ।
ਹੋ ਗੱਲਾਂ ਕੱਚੀਆਂ ਜੀਆਂ ਕਿਉਂ ਕਰਦਾ, ਹੌਸਲਾ ਰੱਖ ਕਾਸ ਤੋਂ ਡਰਦਾ। ਹੋ ਗੱਲਾਂ ਕੱਚੀਆਂ ਜੀਆਂ ਕਿਉਂ ਕਰਦਾ, ਹੌਸਲਾ ਰੱਖ ਕਾਸ ਤੋਂ। ਅੱਲਾ ਮਾਰਦਾ ਦੁੱਖ ਦਾ ਵੇ ਮੇਰਾ ਕੱਲ ਦਾ।
ਤੇਰਾ ਨਹੀਂ ਤੇਰੇ ਗੋਰੇ ਰੰਗ ਦਾ ਕਸੂਰ, ਤੇਰਾ ਨਹੀਂ ਮੇਰੇ ਕਾਲੇ ਰੰਗ ਦਾ ਕਸੂਰ, ਤੇਰਾ ਨਹੀਂ ਤੇਰੇ ਗੋਰੇ ਰੰਗ ਦਾ ਕਸੂਰ, ਤੇਰਾ ਨਹੀਂ ਤੇਰੇ ਗੋਰੇ ਰੰਗ ਦਾ ਕਸੂਰ। ਸੌ ਰੱਬ ਦੀ ਆ, ਸੌ ਰੱਬ ਦੀ ਨੀ, ਸੌ ਰੱਬ ਦੀ, ਸੌ ਰੱਬ ਦੀ, ਖੜੀ ਤੋਂ ਲੱਗੇ ਇੱਲ ਵਰਗੀ ਨੀ ਛੜੇ ਬੰਦੇ ਦੀ, ਬੰਦੇ ਦੀ ਹੁੰਦੀ ਆ ਅੱਖ ਇੱਲ ਵਰਗੀ ਨੀ ਛੜੇ ਬੰਦੇ ਦੀ, ਬੰਦੇ ਦੀ ਹੁੰਦੀ ਆ ਅੱਖ ਇੱਲ ਵਰਗੀ ਨੀ ਛੜੇ ਬੰਦੇ।
ਜ਼ਬਾਨੀ ਸ਼ਾਂ ਬਿਰਖ ਦੀ ਮਾਪੇ ਕਿੰਨੇ ਮਿੱਠਾ ਬੋਲਦੇ ਨੇ, ਉਹ ਵਣਜ ਵਪਾਰੀ ਬਾਣੀਏ ਭਾਪੇ। ਕਿੰਨੇ ਮਿੱਠਾ ਬੋਲਦੇ ਨੇ, ਉਹ ਵਣਜ ਵਪਾਰੀ ਬਾਣੀਏ ਭਾਪੇ ਓਏ। ਓ ਬੱਲੇ, ਐਦੀ ਖੋਲ ਦੇ ਯਾਰ ਆਵਾਜ਼, ਮੈਨੂੰ ਸੁਣਦਾ ਨਹੀਂ ਕੁਝ। ਆ ਜਾ ਕਣ ਦੇ ਰਫਲਾ ਰੱਖਣ ਦੇ ਸ਼ੌਂਕੀ, ਬਠਿੰਡੇ ਵਾਲੇ ਰਫਲਾ ਰੱਖਣ ਦੇ, ਰਫਲਾ ਰੱਖਣ ਦੇ ਸ਼ੌਂਕੀ ਓਏ। ਲੁਧਿਆਣਾ ਹਰ ਚੀਜ਼ ਵੇਚਦਾ ਲਾ ਕੇ ਮੋਹਰ ਜਾਪਾਨੀ, ਵਿੱਚ ਲੀਡਰੀ ਫਰੀਦ ਕੋਟੀਏ ਰਹੇ ਸਦਾ ਤੋਂ ਬਾਨੀ। ਲੁਧਿਆਣਾ ਹਰ ਚੀਜ਼ ਵੇਚਦਾ ਲਾ ਕੇ ਮੋਹਰ ਜਾਪਾਨੀ।
ਆਪੇ ਮੈਂ ਚਲਾ ਲੂੰ, ਤੂੰ ਹੱਥ ਹੋ ਗਈ ਆਪੇ ਗੱਡੀ ਆਪੇ ਮੈਂ ਚਲਾ ਲੂੰ, ਆਪੇ ਮੈਂ ਚਲਾ ਲੂੰ, ਤੂੰ ਹੱਥ ਹੋ ਗਈ ਆਪੇ ਗੱਡੀ ਆਪੇ ਮੈਂ ਚਲਾ ਲੂੰ।
ਉਹ ਤੇਰੇ ਉੱਤੋਂ ਵਾਰਦੇ ਆ ਗੱਡੀਆਂ ਦਾ ਜੋੜਾ, ਤੇਰੇ ਉੱਤੋਂ ਵਾਰਦੇ ਆ ਗੱਡੀਆਂ ਦਾ ਜੋੜਾ, ਸੰਭਣੀ ਜੇ ਚਾਬੀ ਵਾਲਾ ਚੱਕ ਸੋਹਣੀਏ ਨੀ ਅੱਜ ਪਾਰਟੀ ਦਾ ਵੇਲਾ। ਉਹ ਪਾਰਟੀ ਦਾ ਵੇਲਾ ਆਜਾ ਨੱਚ ਸੋਹਣੀਏ ਨੀ ਅੱਜ ਪਾਰਟੀ ਦਾ ਵੇਲਾ, ਪਾਰਟੀ ਦਾ ਵੇਲਾ ਆਜਾ ਨੱਚ ਸੋਹਣੀਏ ਨੀ ਅੱਜ ਖੁਸ਼ੀਆਂ ਦਾ ਵੇਲਾ।
ਅੱਜ ਦੀਦਾਰ ਸੰਧੂ ਜੀ ਯਾਦ ਚ ਮੇਲਾ ਹੋਇਆ, ਅੱਜ ਕੀ ਕਹਿਣਾ ਚਾਹੁੰਦੇ ਹੋ?
ਕੈੜਾ ਸਾਹਿਬ, ਅ, ਮੇਲਾ ਤੁਹਾਡੇ ਤੁਸੀਂ ਸਵੇਰ ਦੇ ਆਏ ਹੋਏ ਨਾ, ਤੁਸੀਂ ਦੇਖਿਆ ਹੀ ਹੈ ਨਾ, ਬਹੁਤ ਸਾਰੇ ਕਲਾਕਾਰ ਆਪਣੇ ਕੋਲੇ ਆਏ ਆ ਤੇ ਅ, ਲੋਕਾਂ ਦਾ ਰਸ਼ ਹੁਣ ਤੱਕ ਵੀ ਇਹ ਤਕਰੀਬਨ ਮੈਂ ਕਹਿੰਦਾ ਸੱਤ ਤੋਂ ਉੱਪਰ ਹੋ ਗਿਆ ਟਾਈਮ ਹੈ ਨਾ, ਜਿਵੇਂ ਸਿਆਲਾਂ ਦੇ ਦਿਨ ਆ ਹੁਣ ਤੇ ਦਿਨ ਵੀ ਛੋਟੇ ਹੋ ਗਏ ਆ ਤਾਂ, ਪਰ ਫਿਰ ਵੀ ਰਸ਼ ਪੂਰਾ ਹੁਣ ਤੱਕ ਮੇਲੇ ਦਾ। ਕਲਾਕਾਰ ਬਹੁਤ ਸੋਹਣੇ ਆਏ, ਤੁਸੀਂ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ।
ਕਿੰਨਵਾਂ ਮੇਲਾ ਸਰ ਇਹ?
ਇਹ ਬਾਈ ਜੀ ਆਪਣਾ ਚੌਂਤੀਵਾਂ ਮੇਲਾ ਜੀ।
ਅੱਛਾ, ਅੱਜ ਤਕਰੀਬਨ ਕੀ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਬਾਈ ਜੀ ਇਹ ਜੀ, ਆਪਾਂ ਜਿੰਨਾ ਚਿਰ ਆਪਣੇ 'ਚ ਹੈਗੀ ਜਾਨ ਸੱਤ ਕੁਛ ਵੀ ਤਾਂ ਮੇਲਾ ਆਪ- ਆਪਾਂ ਕਰਵਾਉਂਦੇ ਰਵਾਂਗੇ ਤੇ ਲੋਕ ਆਉਂਦੇ ਰਹਿਣ, ਪਿਆਰ ਕਰਦੇ ਰਹਿਣ ਤੇ ਆਪਾਂ ਕਰਵਾਉਂਦੇ ਰਵਾਂਗੇ। ਬਾਕੀ ਬਸ ਇਹੀ ਆ ਵੀ ਹੱਸਦੇ ਵਸਦੇ ਰਹੋ, ਮਿਲ ਜੁਲ ਕੇ ਰਹੋ।
ਠੀਕ।